ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਬਾਬੇ ਦਾਤੂ ਨੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੂੰ ਲੱਤ ਮਾਰੀ ਅਤੇ ਗੁਰੂ ਅਮਰਦਾਸ ਜੀ ਨੇ ਅੱਗੋਂ ਬਾਬੇ ਦਾਤੂ ਨੂੰ ਕੀ ਕੁਝ ਕਿਹਾ, ਆਪ ਜੀ ਇਸ ਸਾਖੀ ਵਿੱਚ ਸਰਵਣ ਕਰੋ ਜੀ। ਸੱਚੇ ਪਾਤਸ਼ਾਹ ਦੀ ਦਸਤਾਰ ਦਾਤੂ ਨੇ ਆਪਣੇ ਸਿਰ ਟਿਕਾ ਲਈ। ਉਸਨੇ ਗੱਦੀ ਤੇ ਬੈਠਣਾ ਸ਼ੁਰੂ ਕਰ ਦਿੱਤਾ, ਪਰ ਸਿੱਖ ਸੰਗਤਾਂ ਤਾਂ ਮਹਾਰਾਜ ਵੱਲ ਹੀ ਖਿੱਚੀਆਂ ਜਾ ਰਹੀਆਂ ਸਨ ਤੇ ਦਾਤੂ ਆਪਣੇ ਚਾਰ ਚਟਾਰਿਆਂ ਨਾਲ ਬੈਠਾ ਰਹਿੰਦਾ ਸੀ। ਤੁਸੀਂ ਗੁਰੂ ਪੁੱਤਰ ਹੋ ਕੇ ਖਾਲੀ ਬੈਠੇ ਰਹੋ, ਨਾ ਕੋਈ ਤੁਹਾਡੇ ਕੋਲ ਆਉਂਦਾ ਹੈ, ਨਾ ਕੋਈ ਬਾਤ ਪੁੱਛਦਾ ਹੈ, ਨਾ ਝੁਕੇ ਮੱਥੇ, ਨਾ ਕੋਈ ਭੇਟਾ। ਤੇ ਉਧਰ ਦੇਸਾਂ ਦੇਸਾਂਤਰਾਂ ਤੋਂ ਰਾਜੇ ਚੱਲ ਕੇ ਆਉਂਦੇ ਨੇ, ਭੇਟਾਵਾਂ ਅਰਪਣ ਕਰਕੇ ਸੀਸ ਝੁਕਾਉਂਦੇ ਨੇ, ਚਰਨ ਪੂਜੇ ਜਾਂਦੇ ਹਨ, ਜਸ ਗਾਇਆ ਜਾਂਦਾ ਹੈ। ਐਸੀਆਂ ਚੋਟਾਂ ਮਾਰਨ ਵਾਲੇ ਸਾਥੀ। ਦਾਤੂ ਜੀ ਨੂੰ ਇੱਕ ਦਿਨ ਗੁੱਸਾ ਆ ਗਿਆ ਤੇ ਉਹ ਮਹਾਰਾਜ ਦੇ ਦਰਬਾਰ ਆ ਗਏ। ਦੀਵਾਨ ਸਜਿਆ ਹੋਇਆ ਸੀ, ਨਮਸਕਾਰਾਂ ਹੋ ਰਹੀਆਂ ਸਨ, ਸੀਸ ਝੁਕੇ, ਹੱਥ ਜੁੜੇ, ਰਬਾਬੀਆਂ ਦੀ ਮਨੋਹਰ ਧੁਨਾਂ, ਸ਼ਬਦ ਦੀ ਸੁਗੰਧੀ, ਸਵਰਗ ਕੀ ਰੀਸ ਕਰਨ ਲੱਗੇ ਇਸ ਦਰਬਾਰ ਦੀ। ਇਹ ਸਭ ਦਾਤੂ ਜੀ ਤੋਂ ਸਹਾਰਿਆ ਨਾ ਗਿਆ ਤੇ ਉਸਨੇ ਗੁਰੂ ਜੀ ਦੇ ਲੱਤ ਮਾਰੀ। ਮਹਾਰਾਜ ਇੱਕਦਮ ਅਡੋਲ, ਉਸਤਤ ਨਿੰਦਾ ਮਾਨ ਸਨਮਾਨ ਤੋਂ ਪਰੇ। ਉਹਨਾਂ ਇੱਕਦਮ ਦਾਤੂ ਜੀ ਦਾ ਪੈਰ ਫੜ ਲਿਆ ਤੇ ਪਿਆਰ ਨਾਲ ਮਲਣ ਲੱਗੇ ਤੇ ਮਿਹਰ ਦੇ ਘਰ ਆ ਕੇ ਬੋਲੇ, ਇੱਕ ਤਾਂ ਮੈਂ ਸੇਵਾ ਕਰਦਾ ਰਿਹਾ ਤੇ ਦੂਜਾ ਹੁਣ ਬਿਰਧ ਵੀ ਹੋ ਚੁੱਕਾ ਸਰੀਰ, ਇਸ ਉਮਰੇ ਹੱਡ ਥੋੜੇ ਕਰੜੇ ਹੋ ਜਾਂਦੇ ਨੇ, ਪਰ ਤੁਹਾਡੇ ਪੈਰ ਬਹੁਤ ਨਾਜ਼ੁਕ ਤੇ ਕੋਮਲ ਨੇ, ਤੁਹਾਨੂੰ ਤਕਲੀਫ ਹੋਈ ਹੋਵੇਗੀ, ਮੇਰਾ ਅਣਜਾਣ ਤਾਂ ਗੁਨਾਹ ਮਾਫ ਕਰਿਓ। ਤੁਸੀਂ ਸਤਿਗੁਰੂ ਦੇ ਵਡਭਾਗੇ ਪੁੱਤਰ ਹੋ, ਤੁਹਾਨੂੰ ਆਇਆਂ ਨੂੰ ਦੇਖ ਕੇ ਮੈਂ ਖੜਾ ਨਹੀਂ ਹੋਇਆ, ਤੁਹਾਡੇ ਸਤਿਕਾਰ ਲਈ ਕੁਝ ਯਤਨ ਨਹੀਂ ਕੀਤਾ। ਚੰਗਾ ਕੀਤਾ ਤੁਸਾਂ ਜੋ ਮੇਰੇ ਮਨ ਅੰਦਰਲੇ ਹੰਕਾਰ ਨੂੰ ਤਾੜਨਾ ਕਰਨ ਲਈ ਮੇਰੇ ਲੱਤ ਮਾਰੀ। ਤੁਸਾਂ ਮੈਨੂੰ ਆਪਣਾ ਦਾਸ ਜਾਣ ਕੇ ਮੇਰਾ ਹੰਕਾਰ ਖਤਮ ਕੀਤਾ, ਪਰ ਮੇਰੇ ਹੱਡ ਸੱਚਮੁੱਚ ਕਰੜੇ ਨੇ, ਤੁਹਾਡੇ ਪੈਰ ਕੋਮਲ, ਤੁਹਾਨੂੰ ਸੱਟ ਤਾਂ ਨਹੀਂ ਲੱਗੀ? ਹੁਣ ਇੱਥੇ ਦਾਤੂ ਕੀ ਬੋਲੇ, ਕੋਈ ਵੀ ਇੱਥੇ ਕੀ ਬੋਲੇ।
ਕਿੰਨਾ ਕਮਾਲ ਕਹਿੰਦੇ ਨੇ ਭੱਟ ਜਾਲਪ ਜੀ, ਜਾਲਪਾ ਪਦਾਰਥ ਇਤੜੇ ਗੁਰੂ ਅਮਰਦਾਸ ਡਿਠੈ ਮਿਲੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਤੁਹਾਡੀ ਸੇਵਾ ਭਾਵਨਾ। ਵੀਡੀਓ ਨੂੰ ਪੂਰੀ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।